ਇਹ ਧਾਹਾਂ ਮਾਰ-ਮਾਰ ਰੋ ਰਹੀ ਮਾਂ ਆਪਣੇ ਪੁੱਤ ਨੂੰ ਯਾਦ ਕਰ ਰਹੀ ਹੈ, ਆਪਣੇ ਪੁੱਤ ਨੂੰ ਗਲ ਲਾਉਣ ਦੇ ਲਈ ਤਰਸ ਰਹੀ ਹੈ, ਜਿਸ ਦਾ ਪੁੱਤ ਆਰਮੀ ਦੇ ਵਿੱਚ ਸ਼ਹੀਦ ਹੋ ਗਿਆ। ਬੀਤੇ ਦੋ ਦਿਨ ਪਹਿਲਾਂ ਸ਼੍ਰੀਨਗਰ ਦੇ ਵਿੱਚ ਤੈਨਾਤ ਫਰੀਦਕੋਟ ਦਾ ਨੌਜਵਾਨ ਅਗਨੀਵੀਰ ਆਕਾਸ਼ਦੀਪ, ਜੋ ਕਿ ਗੋਲੀ ਲੱਗਣ ਦੇ ਨਾਲ ਸ਼ਹੀਦ ਹੋ ਗਿਆ, ਉਸ ਦੀ ਮ੍ਰਿਤਕ ਦੇਹ ਅੱਜ ਉਸ ਦੇ ਪਿੰਡ ਪੁੱਜੀ, ਜਿੱਥੇ ਮਿਲਟਰੀ ਸਨਮਾਨਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਪਿੰਡ ਦੇ ਵਿੱਚ ਕਾਫੀ ਗਮਗੀਨ ਮਾਹੌਲ ਬਣ ਗਿਆ ਤੇ ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ ਸੀ। ਭਾਵੇਂ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰ ਉਸ ਤੇ ਮਾਣ ਮਹਿਸੂਸ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਨੌਜਵਾਨ ਦਾ ਘਾਟਾ ਕੋਈ ਵੀ ਪੂਰਾ ਨਹੀਂ ਕਰ ਸਕਦਾ। ਨੌਜਵਾਨ ਦੇ ਘਾਟੇ ਦੇ ਨਾਲ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ। ਅੱਜ ਉਸ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪੂਰਾ ਪਿੰਡ ਪੁੱਜਿਆ ਹੋਇਆ ਸੀ। ਇਸ ਦੁੱਖ ਦੀ ਘੜੀ ਦੇ ਵਿੱਚ ਕਈ ਪ੍ਰਸ਼ਾਸਨਿਕ ਅਧਿਕਾਰੀ ਅਤੇ ਪੁਲਿਸ ਅਧਿਕਾਰੀਆਂ ਤੋਂ ਇਲਾਵਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਮ੍ਰਿਤਕ ਆਕਾਸ਼ਦੀਪ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪੁੱਜੇ।
ਦੇਖੋ, ਜੋ ਹਜੇ ਸਾਨੂੰ ਮੈਸੇਜਿਸ ਇਹਨਾਂ ਦੀ ਆਰਮੀ ਯੂਨਿਟ ਤੋਂ ਆਏ ਆ, ਉਹਦੇ ਵਿੱਚ ਕਲੀਅਰ ਨਹੀਂ ਹੈ ਕਿ ਇਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ ਹੈ। ਆਰਮੀ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਹੈ, ਬਟ ਸਾਡੇ ਲਈ ਵੀ ਇੱਕ ਬੜੇ ਖੇਦ ਔਰ ਦੁੱਖ ਦੀ ਗੱਲ ਹੈ ਕਿ ਸਾਡੇ ਪਿੰਡ ਦੇ ਇੱਕ ਨੌਜਵਾਨ ਬੱਚੇ ਦੀ ਇਸ ਤਰ੍ਹਾਂ ਉੱਥੇ ਇਹ ਭਾਣਾ ਵਾਪਰ ਗਿਆ। ਸੋ ਅਸੀਂ ਸ਼ੋਕ ਪ੍ਰਗਟ ਕਰਨ ਵਾਸਤੇ ਇਸ ਸਮੇਂ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਸਰ, ਪਰਿਵਾਰ ਸ਼ਹੀਦੀ ਮੰਗ, ਸ਼ਹੀਦੀ ਦਾ ਦਰਜਾ ਦਿੱਤਾ ਜਾਵੇ।
ਇਸ ਬਾਰੇ ਜਿੰਨੀ ਦੇਰ ਤੱਕ ਸਾਨੂੰ ਕੋਈ ਡਾਇਰੈਕਸ਼ਨਸ ਆਰਮੀ ਵੱਲੋਂ ਨਹੀਂ ਆ ਸਕਦੀਆਂ, ਉਨੀ ਦੇਰ ਤੱਕ ਅਸੀਂ ਨਹੀਂ ਕਹਿ ਪਾਵਾਂਗੇ ਇਸ ਬਾਰੇ।
ਅਜੇ ਆਰਮੀ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ?
ਨਹੀਂ, ਹਜੇ ਆ ਨਹੀਂ।
ਹਾਂਜੀ, ਮਤਲਬ ਇਹਨੂੰ ਕੀ ਸਮਝਿਆ ਜਾਵੇ, ਹਾਲੇ ਤੱਕ ਕੀ ਕੀ ਕਿਹਾ ਜਾਵੇ?
ਵੇਟ ਕਰਨੀ ਪਏਗੀ ਥੋੜ੍ਹਾ ਸਾਨੂੰ, ਥੋੜ੍ਹੀ ਦੇਰ ਸਾਨੂੰ ਰੁਕਣਾ ਪਏਗਾ।
ਕਦੋਂ ਤੱਕ ਤੁਹਾਨੂੰ ਲੱਗਦਾ ਸੰਭਾਵਨਾ?
ਇਸ ਬਾਰੇ ਆਰਮੀ ਅਥਾਰਟੀਜ਼ ਹੀ ਦੱਸ ਪਾਉਣਗੀਆਂ।
ਕੋਈ ਗੱਲ ਪ੍ਰਸ਼ਾਸਨ ਦੀ ਉਹਨਾਂ
ਹਜੇ ਇਹ ਗੱਲਬਾਤ ਚੱਲ ਰਹੀ ਹੈ, ਉਹ ਆਪਣੀ ਇਨਵੈਸਟੀਗੇਸ਼ਨਸ ਕਰ ਰਹੇ ਹੈ।
ਠੀਕ।
ਅੱਜ ਦਾ ਰਾਜੀ ਸਨਮਾਨ ਨਾਲ ਹੋਇਆ।
ਕੋ ਮਿਲਟਰੀ ਆਨਰਸ ਲਈ ਉਹਨਾਂ ਦੀ ਟੀਮ ਆਈ ਹੋਈ, ਸੋ ਐਜ਼ ਪਰ ਰੂਲਸ ਜੋ ਉਹਨਾਂ ਦੇ ਮਿਲਟਰੀ ਆਨਰਸ ਬਣਦੇ ਆ, ਉਹ ਆਰਮੀ।
ਦੇਖੋ, ਸਾਡਾ ਤਾਂ ਸਾਡਾ ਤਾਂ ਬੱਚਾ ਸੀ, ਸਾਡੇ ਸਾਥੀ ਦਾ ਬੱਚਾ ਸੀ।
ਸਾਡਾ ਆਪਦਾ ਬੱਚਾ ਸੀ। ਬਹੁਤ ਦੁੱਖ ਹੈ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਉਹਦੀ ਮਾਂ ਵੱਲ ਵੇਖਿਆ ਨਹੀਂ ਜਾਂਦਾ। ਪਰ ਇਸ ਸਮੇਂ ਤੇ ਮੈਂ ਕੇਂਦਰ ਸਰਕਾਰ ਨੂੰ ਇੱਕ ਗੱਲ ਜ਼ਰੂਰ ਕਹਿੰਦਾ ਵੀ ਇਹ ਅਗਨੀਵੀਰ ਇਹ ਸਕੀਮ ਗਲਤ ਹੈ। ਇਹ ਦੇਸ਼ ਨਾਲ, ਦੇਸ਼ ਦੇ ਨੌਜਵਾਨਾਂ ਨਾਲ, ਦੇਸ਼ ਦੀ ਸੁਰੱਖਿਆ ਨਾਲ ਇਹ ਖਿਲਵਾੜ ਹੈ। ਇਹ ਅਗਨੀਵੀਰ ਸਕੀਮ ਬੰਦ ਕਰਕੇ ਜਿਹੜੀ ਰੈਗੂਲਰ ਵਾਲੀ ਸਕੀਮ ਹੈ ਬਹਾਲ ਕੀਤੀ ਜਾਵੇ।
ਲਗਾਤਾਰ ਵਿਰੋਧੀ ਪਾਰਟੀ ਵੱਲੋਂ ਇਸ ਅਗਨੀਵੀਰ ਯੋਜਨਾ ਦਾ ਵਿਰੋਧ ਕੀਤਾ ਗਿਆ ਸੀ, ਪਰ ਇਸ ਦੇ ਬਾਵਜੂਦ ਅ, ਸੈਂਟਰ ਵੱਲੋਂ ਇਸ ਸਕੀਮ ਨੂੰ ਲਾਗੂ ਕਰਕੇ ਕਈ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਭਰਤੀ ਕਰਵਾਇਆ ਗਿਆ।
ਦੇਖੋ, ਇਹ ਗੱਲ ਵਿਰੋਧੀ ਪਾਰਟੀਆਂ ਦੀ ਨਹੀਂ, ਇਹ ਗੱਲ ਤਾਂ ਦੇਸ਼ ਦੀ ਹੈ। ਸੋ ਦੇਸ਼ ਹਿੱਤ ਦੇ ਵਿੱਚ ਇਹ ਫੈਸਲਾ ਲੈਣਾ ਚਾਹੀਦਾ, ਇਹਨੂੰ ਸਕ੍ਰੈਪ ਕਰ ਦੇਣਾ ਚਾਹੀਦਾ ਅਗਨੀਵੀਰ ਸਕੀਮ।
ਪੰਜਾਬ ਸਰਕਾਰ ਵੱਲੋਂ ਕੁਝ ਕੰਡੀਸ਼ਨ ਰੱਖੀਆਂ ਗਈਆਂ ਕਿ ਅਗਰ ਕੋਈ ਵੀ ਦੇਸ਼ ਦੀ ਅ, ਰੱਖਿਆ ਕਰਦਾ ਹੋਇਆ ਸ਼ਹੀਦ ਹੁੰਦਾ, ਭਾਵੇਂ ਉਹ ਅਗਨੀਵੀਰ ਕਿਉਂ ਨਾ ਹੋਵੇ, ਉਸ ਨੂੰ ਇੱਕ ਮਤਲਬ ਸਨਮਾਨਿਤ ਰਾਸ਼ੀ ਦੇ ਨਾਲ।
ਉਹ ਜੋ ਵੀ ਪਾਲਿਸੀ ਆ, ਅਸੀਂ ਤਾਂ ਸਾਡਾ ਤਾਂ ਆਪਦਾ ਬੱਚਾ, ਜੋ ਵੀ ਪਾਲਿਸੀ ਸਰਕਾਰ ਦੀ ਹੋਏਗੀ ਉਹਦੇ 'ਚ ਕਵਰ ਹੋਏਗਾ ਜੀ।
ਕੀ ਮੰਨਦੇ ਹੋ ਕਿ ਇਸ ਸ਼ਹੀਦੀ ਦੇ ਨਾਲ ਆਪਣੇ ਕਿੰਨਾ ਕੁ ਮਤਲਬ ਫਖਰ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਆਪਣੇ ਬੱਚੇ ਦੇਸ਼ ਦੇ ਲਈ ਸ਼ਹੀਦ ਹੁੰਦੇ ਨੇ?
ਗੱਲ ਇਹ ਵੀ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਹੀ ਸ਼ਹੀਦ ਹੋਣ ਵਾਸਤੇ ਆ, ਹੱਕ ਸੱਚ ਵਾਸਤੇ। ਲੇਕਿਨ ਜਦ ਜਦੋਂ ਪੁੱਤ ਜਾਂਦਾ ਦੁੱਖ ਤਾਂ ਹੁੰਦਾ, ਫਖਰ ਵੀ ਹੈ ਲੇਕਿਨ ਦੁੱਖ ਵੀ ਹੈ।
ਅੱਜ ਤੁਸੀਂ ਪਰਿਵਾਰ ਨਾਲ ਵੀ ਮਿਲੇ ਹੋ, ਉਹਨਾਂ ਨਾਲ ਦੁੱਖ ਵੀ ਸਾਂਝਾ ਕੀਤਾ ਹੈ ਔਰ ਕਾਫੀ ਜਿਹੜਾ ਮਾਹੌਲ ਹੈ ਇਸ ਵਕਤ ਗਮਗੀਨ ਹੈ।
ਜਵਾਨ ਪੁੱਤ ਚਲਾ ਜਾਣਾ ਯਾਰ, ਇਦੋਂ ਵੱਡਾ ਕਹਿਰ ਕੋਈ ਨਹੀਂ ਹੁੰਦਾ। ਮਾਂ ਦੇ ਸੀਨੇ ਤੇ ਛੇਕ ਹੋ ਜਾਂਦਾ, ਬਹੁਤ ਮਤਲਬ ਦੇਖਿਆ ਨਹੀਂ ਜਾਂਦਾ ਉਹਦੀ ਮਾਂ ਵੱਲ। ਸਾਡਾ ਤਾਂ ਬੱਚਾ ਸਾਡੇ ਤਾਂ ਹੱਥਾਂ 'ਚ ਰਿਹਾ, ਹੱਥਾਂ 'ਚ ਪਲਿਆ, ਬਹੁਤ ਦੁੱਖ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ।